ਤੇ ਇਹਨੇ ਬਾਈ ਨੇ ਘਰ ਪੂਰਾ ਰੱਦੀ ਨਾਲ ਭਰਿਆ ਹੋਇਆ ਸੀ, ਪੂਰਾ ਘਰ ਉਸੇ ਰੱਦੀ ਤੇ ਸੌ ਜਾਂਦਾ ਸੀ। ਜ਼ਮੀਨਾਂ ਜਾਇਦਾਦਾਂ ਸਭ, ਇਹਦਾ ਘਰ ਜਿਹੜਾ ਉੱਥੇ ਪਿਆ ਉਵੇਂ। ਸਾਡੀ society ਤਾਂ ਕਿਸੇ ਦਾ ਘਰ ਕਲੇਮ ਨਹੀਂ ਕਰਦੀ, ਨਾ ਕਿਸੇ ਦੀ ਪ੍ਰਾਪਰਟੀ ਕਲੇਮ ਕਰਦੀ ਹੈ। ਹੁਣ ਉੱਥੇ ਪਿਆ ਖੰਡਰ ਬਣੀ ਜਾਂਦਾ, ਉਹ ਵੀ ਸਾਂਭ ਲੈ ਜਾ ਕੇ ਜੇ ਤੈਨੂੰ ਤੈਨੂੰ ਰੱਜ ਆ ਜਾਵੇ ਜੀ।
ਤੇ ਜੀਵਨ 'ਚ ਕੋਈ ਦੁੱਖ ਨਾ ਆਵੇ, ਸਭ ਸੁੱਖ ਹੀ ਸੁੱਖ ਆਵੇ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਈ ਸਾਡਾ ਜੀ ਗੋਸ਼ਾ ਬਾਪੂ ਆ। ਗੋਸ਼ੇ ਬਾਈ ਦਾ ਪੂਰਾ ਨਾਂ ਹੈਗਾ ਵਾ ਸੁਖਵੰਤ ਵੀਰ ਸਿੰਘ ਗੋਸ਼ਾ।
ਸੁਖਵੰਤਵੀਰ ਸਿੰਘ,
ਇਹਦੇ father Sahib police ਦੇ ਵਿੱਚ ਸੀਗੇ, ਸਰਵ ਸਬ ਇੰਸਪੈਕਟਰ ਸੀਗੇ।
police sub inspector,
ਜਿਹੜਾ ਦੌਰ ਸੀ ਉੱਨੀ ਸੌ ਅੱਸੀ ਦਾ, ਨੱਬੇ ਦਾ ਦਹਾਕਾ, ਉਹਦੇ ਵਿੱਚ ਬਾਘੇ ਪੁਰਾਣੇ ਜਾਂ ਇਹਨਾਂ ਇਲਾਕਿਆਂ 'ਚੋਂ ਅਫਸਰ ਰਹੇ, ਫਿਰੋਜ਼ਪੁਰ ਵੀ ਲੱਗੇ ਰਹੇ, ਬਾਘੇ ਪੁਰਾਣੇ ਵੀ।
ਫਿਰੋਜ਼ਪੁਰ ਵੀ ਲੱਗੇ ਰਹੇ, ਬਾਘੇ ਪੁਰਾਣੇ, ਫਰੀਦਕੋਟ ਲੱਗੇ ਰਹੇ,
ਤੇ ਇਹ ਬਾਪੂ ਦੀ ਸੇਵਾ ਕਰਦੇ, ਸਿੱਧਾ ਪੱਧਰਾ ਬੰਦਾ ਸੀ। ਇਹਨੇ ਆਪਣਾ ਘਰ ਤੱਕ ਵੀ ਵਸਾਇਆ ਨਹੀਂ। ਬਾਪੂ ਬਿਮਾਰ ਹੋ ਗਿਆ, ਅਖੀਰਲੇ ਸਮੇਂ 'ਚ ਮੰਜੇ ਤੇ ਰਿਹਾ ਬਹੁਤ ਸਮਾਂ, ਬਾਈ ਗੋਸ਼ਾ ਹੀ ਸਾਂਭਦਾ ਰਿਹਾ ਉਹਨਾਂ ਨੂੰ। ਤੇ ਜਿਹੜਾ ਭਰਾ ਸੀ ਵੱਡਾ, ਉਹ ਘਰ ਛੱਡ ਕੇ ਅੱਡ ਹੋ ਗਿਆ ਸੀ, ਉਹਨੂੰ ਬੇਦਖਲ ਕਰਤਾ ਸੀ ਪਿਓ ਨੇ ਆਪਣੀ ਜ਼ਮੀਨ ਜਾਇਦਾਦ। ਤੇ ਜਦੋਂ ਬਾਪੂ ਪੂਰਾ ਹੋ ਗਿਆ, ਇਹ ਸਿੱਧਾ ਬੰਦਾ ਸੀਗਾ ਤੇ ਉਹਨੇ ਆ ਕੇ ਸਾਰਾ ਕੁਝ ਆਪਦੇ ਨਾਂ ਲਵਾ ਲਿਆ। ਬਾਪੂ ਦੇ ਜਿਉਂਦੇ ਜੀ ਹੋਈ, ਜਦੋਂ ਬੇਹੋਸ਼ੀ ਸੀ ਬਾਪੂ, ਤੇ ਉਹਦਾ ਗੂਠੇ ਗਾਠੇ ਲਵਾ ਕੇ ਸਭ ਕੁਝ ਕਰਾ ਲਿਆ ਨਾਂ। ਸਭ ਪਲਾਟ ਪਲੂਟ ਜਿੰਨੀ ਉਹਨੇ ਜ਼ਮੀਨ ਜਾਇਦਾਦ ਬਣਾਈ ਸੀ, ਤੁਹਾਨੂੰ ਪਤਾ ਉਸ ਟਾਈਮ ਕਿਵੇਂ ਬਣਾਈਆਂ ਜ਼ਮੀਨਾਂ ਜਾਇਦਾਦਾਂ ਵੀ, ਤੇ ਉਹ ਸਭ ਲੈ ਗਿਆ ਉਹ। ਇਹਨੂੰ ਮਿਲਿਆ ਇੱਕ ਪੁਰਾਣਾ ਘਰ ਜਿਹਦੇ 'ਚ ਬਾਪੂ ਨਾਲ ਰਹਿੰਦਾ ਸੀ, ਤੇ ਉੱਥੇ ਇਹ ਕਬਾੜ ਦਾ ਕੰਮ ਕਰਦਾ ਸੀ, ਰੱਦੀ ਦਾ। ਤੇ ਇਹਨੇ ਬਾਈ ਨੇ ਘਰ ਪੂਰਾ ਰੱਦੀ ਨਾਲ ਭਰਿਆ ਹੋਇਆ ਸੀ, ਪੂਰਾ ਘਰ ਉਸੇ ਰੱਦੀ ਤੇ ਸੌ ਜਾਂਦਾ ਸੀ। ਇੰਨਾ ਸਬਰ ਵਾਲਾ ਬੰਦਾ ਸੀ। ਜਾਂ ਤਾਂ ਦਰਬਾਰ ਸਾਹਿਬ ਚਲੇ ਜਾਣਾ, ਪ੍ਰਸ਼ਾਦਾ ਪਾਣੀ ਛਕ ਆਉਣਾ, ਉੱਥੇ ਵੀ ਸੇਵਾ ਕਰਾਉਣੀ ਜਾ ਕੇ। ਇੱਕ ਅੱਖ ਇਹਦੀ ਗਲ ਗਈ, ਇਲਾਜ ਨਹੀਂ ਕਰਾਇਆ ਭਰਾ ਨੇ, ਜਮਾਂ ਹੀ ਗਲ ਗਈ। ਪੁਤਲੀ ਘਰ ਦੇ ਕੋਲੇ ਇਹਦੀ ਭੈਣ ਰਹਿੰਦੀ ਆ, ਉਹ ਵੀ ਪੁਲਿਸ ਅਫਸਰ ਆ, ਜੀਜਾ ਵੀ, ਮਤਲਬ ਕਿਸੇ ਨੇ ਬਾਂਹ ਨਹੀਂ ਫੜੀ। ਇਹ ਰਾਤ ਨੂੰ ਆ ਕੇ ਉਸੇ ਢੇਰ ਦੇ ਉੱਤੇ ਸੌ ਜਾਂਦਾ ਸੀ। ਨਹਾਉਣਾ ਧੋਣਾ ਵੀ ਭੁੱਲ ਗਿਆ ਸੀ, ਸਾਫ਼ ਸਫਾਈ ਵੀ ਭੁੱਲ ਗਿਆ ਸੀ, ਬਸ ਪ੍ਰਸ਼ਾਦੇ ਤੱਕ ਹੀ ਮਤਲਬ ਰਹਿ ਗਏ। ਤੇ ਜਦੋਂ ਨਹੀਂ ਸੀ ਮਿਲਦਾ ਕਿਤੋਂ, ਤਾਂ ਫਿਰ ਉਨੀ ਕੁ ਰੱਦੀ ਵੇਚ ਆਉਂਦਾ ਸੀ ਜਾ ਕੇ ਪੰਜ ਦਸ ਕਿੱਲੋ, ਤੇ ਉਹਦੇ ਨਾਲ ਆਪਦੀ ਰੋਟੀ ਪਾਣੀ ਖਾ ਲੈਂਦਾ। ਸਾਰੇ ਕਮਰੇ ਰੱਦੀ ਨਾਲ ਭਰੇ ਪਏ ਸੀ। ਤੁਸੀਂ ਤਸਵੀਰਾਂ ਦੇਖੋ ਕਿੱਦਾਂ। ਜਿਹੜੀ ਬਾਪੂ ਦੀ ਵੀਡੀਓ ਫੋਟੋ ਸਾਨੂੰ ਭੇਜੀ ਸੀ ਗੁਆਂਢੀਆਂ ਨੇ, ਉਹਦੇ 'ਚ ਦੇਖੋ ਬਾਪੂ ਕਿਵੇਂ ਪਿਆ ਸੀ, ਕਿਹੜੀ ਹਾਲਤ 'ਚ ਪਿਆ ਸੀ। ਉਹ ਪਬਲਿਕ ਵੀਡੀਓ ਆ। ਧੰਨਵਾਦ ਆ ਗੁਆਂਢੀ ਸਾਹਮਣੇ ਘਰ ਵਾਲਾ ਜਿਹਨੇ ਸਾਨੂੰ ਦੱਸਿਆ, ਜਿਹਦੇ ਸਦਕਾ ਅਸੀਂ ਉੱਥੇ ਗਏ ਤਾਂ ਗੋਸ਼ੇ ਬਾਪੂ ਜੀ ਨੂੰ ਜਾ ਕੇ ਲੈ ਕੇ ਆਏ। ਅੱਜ ਤੱਕ ਇਹਦਾ ਭਰਾ ਇਹਦੇ ਮਗਰ ਨਹੀਂ ਆਇਆ ਦੇਖਣ ਪੁੱਛਣ ਕਦੇ ਵੀ। ਬੜੀ ਵਾਰ ਸੁਨੇਹੇ ਭੇਜੇ ਆ, ਭੈਣ ਨਾਲ ਵੀ ਇਹਦੇ ਨਾਲ ਗੱਲ ਹੋ ਗਈ ਸੀ, ਜੀਜੇ ਨਾਲ ਵੀ ਇਹਦੇ ਨਾਲ ਗੱਲ ਹੋ ਗਈ ਸੀਗੀ, ਚਲੋ ਉਹਨਾਂ ਨੇ ਪਤਾ ਵੀ ਲਿਆ, ਪਰ ਭਰਾ ਨਹੀਂ ਪਿਓ ਦਾ ਪੁੱਤ ਕਦੇ ਆਇਆ। ਪਤਾ ਨਹੀਂ ਕਿੱਥੇ ਆ, ਕਿਹੜੀ ਦੁਨੀਆ 'ਚ ਆ ਉਹ।
ਕੋਟਕਪੂਰੇ ਬਠਿੰਡਾ ਰੋਡ 'ਤੇ ਜੀ।
ਬਠਿੰਡਾ ਰੋਡ ਤੇ ਕੋਟਕਪੂਰੇ ਕੋਠੀ ਆ ਇਹਦੀ।
ਹਾਂਜੀ, ਆਇਆ ਨਹੀਂ, ਮਿਲ ਨਹੀਂ ਆਇਆ, ਇੱਕ ਵਾਰੀ ਵੀ ਨਹੀਂ ਆਇਆ।
ਉਹ ਕਾਨੋਂ ਆ
ਹੁਣ ਹੁਣ ਪੈਨਸ਼ਨ 'ਤੇ ਜੀ।
ਹੁਣ, ਪੈਨ- ਉਹ ਕਾਨੋਂ ਸੀਗਾ ਨਾ, ਕਾਨੋਂ ਕੋ ਰਿਟਾਇਰ ਹੋਇਆ ਬਾਈ।
ਹਾਂਜੀ ਹਾਂਜੀ।
ਭਰਾਵਾ ਬੁੜਾ ਤਾਂ ਹੁਣ ਤੂੰ ਵੀ ਹੋਈ ਗਿਆ ਹੋਏਗਾ, ਵੱਡਾ ਹੈ ਤੂੰ।
ਜੱਗ ਜਿਉਂਦਿਆਂ ਦੇ ਮੇਲੇ ਹੀ ਆ ਯਾਰ ਬਾਈ। ਜ਼ਮੀਨਾਂ ਜਾਇਦਾਦਾਂ ਸਭ, ਇਹਦਾ ਘਰ ਜਿਹੜਾ ਉੱਥੇ ਪਿਆ ਉਵੇਂ ਹੀ। ਸਾਡੀ society ਤਾਂ ਕਿਸੇ ਦਾ ਘਰ ਕਲੇਮ ਨਹੀਂ ਕਰਦੀ, ਨਾ ਕਿਸੇ ਦੀ ਪ੍ਰਾਪਰਟੀ ਕਲੇਮ ਕਰਦੀ ਹੈ। ਹੁਣ ਉੱਥੇ ਪਿਆ ਖੰਡਰ ਬਣੀ ਜਾਂਦਾ, ਉਹ ਵੀ ਸਾਂਭ ਲੈ ਜਾ ਕੇ ਜੇ ਤੈਨੂੰ ਤੈਨੂੰ ਰੱਜ ਆ ਜਾਵੇ ਜੀ। ਪਰ ਮਿਲ ਕੇ ਤਾਂ ਜਾ ਯਾਰ ਬਾਈ ਆ ਕੇ। ਬਹੁਤ ਵਧੀਆ ਨੇਚਰ ਆ ਬਾਪੂ ਦਾ। ਜਦੋਂ ਆਇਆ ਸੀ ਉਦੋਂ ਥੋੜ੍ਹਾ ਸੀਗਾ ਸਮੱਸਿਆ 'ਚ, ਅਪਸੈਟ ਸੀ, ਇਕੱਲਾ ਰਹਿ ਰਹਿ ਕੇ ਬੰਦਾ ਹੋ ਜਾਂਦਾ। ਪਰ ਹੁਣ ਸਾਡੇ ਨਾਲ ਸੇਵਾ ਵੀ ਕਰਾਉਂਦਾ ਬਾਪੂ, ਸਾਰਿਆਂ ਨਾਲ ਵਧੀਆ ਬੋਲ ਬੁਲਾਰਾ ਵੀ ਆ ਬਾਪੂ ਦਾ। ਬਾਪੂ ਤਿਆਰ ਹੋ ਕੇ ਵਧੀਆ ਸਜ ਕੇ ਨਹਾ ਧੋ ਕੇ ਸਾਫ਼ ਸੁਥਰਾ ਰਹਿੰਦਾ ਵਧੀਆ। ਤੇ ਕਰਿਓ ਅਰਦਾਸ ਬਾਪੂ ਸਤਵੰਤ ਵੀਰ ਸਿੰਘ ਗੋਸ਼ੇ ਵਾਸਤੇ। ਤੇ ਐਸੀਆਂ ਰੂਹਾਂ ਤੁਹਾਡੇ ਆਂਢ ਗੁਆਂਢ ਜਾਂ ਤੁਹਾਡੀ ਰਿਸ਼ਤੇਦਾਰੀ 'ਚ ਜਾਂ ਤੁਹਾਡੇ ਪਿੰਡ 'ਚ ਆ ਕੋਈ ਜਿਹੜਾ ਇੱਦਾਂ ਜੀਵਨ ਕੱਟਣ ਲਈ ਮਜਬੂਰ ਆ ਜਿੱਦਾਂ ਗੋਸ਼ਾ ਬਾਈ ਆ, ਤਾਂ ਅੱਗੇ ਆਓ ਯਾਰ ਬਾਈ, ਉਹਨਾਂ ਦੀ ਮਦਦ ਕਰੀਏ ਰਲ ਕੇ। ਸਾਡੇ ਇੱਥੇ ਹਰ ਪੰਦਰਾਂ ਦਿਨਾਂ ਬਾਅਦ ਦਵਾਈਆਂ ਦੇ ਲੰਗਰ ਲੱਗਦੇ ਆ, ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ। ਕੈਂਪ ਲੱਗਦੇ ਨੇ ਜਿੱਥੇ ਦਿਮਾਗ ਦੇ ਚੰਗੇ ਡਾਕਟਰ ਆਉਂਦੇ ਨੇ, ਚੈੱਕਅਪ ਕਰਦੇ ਨੇ, ਦਵਾਈਆਂ ਦਿੰਦੇ ਨੇ ਬਿਲਕੁਲ ਫ੍ਰੀ ਲੰਗਰ ਦੇ ਵਿੱਚ ਰੂਪ ਦੇ ਵਿੱਚ। ਧਿਆਨ ਰੱਖੋ ਆਪਣੇ ਆਸੇ-ਪਾਸੇ।
ਇਹ ਸਭ ਇਹ ਸਭ ਤੁਹਾਡਾ ਵੱਡੇ ਵੀਰਾਂ ਦਾ ਆਸ਼ੀਰਵਾਦ ਹੈ ਜੀ।
ਨਹੀਂ ਬਾਪੂ, ਵੱਡੇ ਤੁਸੀਂ ਹੋ, ਹਾਂ, ਵੱਡੇ ਤੁਸੀਂ ਹੋ।
ਪਰਮਾਤਮਾ ਤੁਹਾਨੂੰ ਲੰਬੀ ਉਮਰ ਦੇਵੇ, ਚੜ੍ਹਦੀ ਕਲਾ 'ਚ ਰਹੋ, ਤੁਹਾਡੇ ਜੀਵਨ 'ਚ ਕੋਈ ਦੁੱਖ ਨਾ ਆਵੇ, ਸਭ ਸੁੱਖ ਹੀ ਸੁੱਖ ਆਵੇ।
ਧੰਨਵਾਦ। Waheguru ਸਾ waheguru ਜੀ ਕੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।